ਕਹਿੰਦਾ ਬੌਂਦਲ ਗਿਆ ਬਦਲਾਅ ਹੁਣ, ਭਰ ਕੇ ਟਰੱਕ ਰਾਸ਼ਨ ਦਾ ਆਇਆ। ਬੌਂਦਲ ਗਿਆ ਬਦਲਾਅ ਹੁਣ, ਭਰ ਕੇ ਟਰੱਕ ਰਾਸ਼ਨ ਦਾ ਆਇਆ। ਐਕਟਿਵਾ ਘੇਰ ਫੜ ਲਈ ਲੋਕਾਂ ਨੇ, ਵੋਟਾਂ ਲੈਣ ਲਈ ਲੁਧਿਆਣੇ ਕੀ ਰੰਗ ਦਿਖਾਇਆ। ਐਕਟਿਵਾ ਘੇਰ ਫੜ ਲਈ ਲੋਕਾਂ ਨੇ, ਵੋਟਾਂ ਲੈਣ ਲਈ ਲੁਧਿਆਣੇ ਕੀ ਰੰਗ ਦਿਖਾਇਆ। ਕਿਸੇ ਨੂੰ ਵੰਡੀ ਸ਼ਰਾਬ, ਕਿਸੇ ਨੂੰ ਆਟਾ ਵੰਡੀ ਜਾਂਦੇ। ਕਿਸੇ ਨੂੰ ਵੰਡੀ ਸ਼ਰਾਬ ਤੇ ਕਿਸੇ ਨੂੰ ਆਟਾ ਵੰਡੀ ਜਾਂਦੇ। ਸਾਰੇ ਸਮਾਨ ਦਾ ਬਣਾਇਆ ਪੈਕੇਜ, ਭੰਡ ਹੋਰੀਂ ਕੰਡੇ ਕੱਢੀ ਜਾਂਦੇ। ਸਾਰੇ ਸਮਾਨ ਦਾ ਬਣਾਇਆ ਪੈਕੇਜ, ਭੰਡ ਹੋਰੀਂ ਕੰਡੇ ਕੱਢੀ ਜਾਂਦੇ। ਭਿਖਾਰੀ ਸਮਾਨ ਲੋਕੋ ਸੋਨੂੰ ਸਮਝਦੇ, ਜਿੱਤ ਗਏ ਤੋਂ ਕੀ ਰੰਗ ਦਿਖਾਉਣਗੇ। ਭਿਖਾਰੀ ਸਮਾਨ ਲੋਕੋ ਸੋਨੂੰ ਸਮਝਦੇ, ਜਿੱਤ ਗਏ ਤੋਂ ਕੀ ਰੰਗ ਦਿਖਾਉਣਗੇ। ਹੁਣ ਤੱਕ ਜਿਹੜਾ ਬਣਾਤਾ ਪੰਜਾਬ, ਹੋਰ ਕਿਹੜਾ ਰੰਗਲਾ ਪੰਜਾਬ ਬਣਾਉਣਗੇ। ਹੁਣ ਤੱਕ ਜਿਹੜਾ ਬਣਾਤਾ ਪੰਜਾਬ, ਹੋਰ ਕਿਹੜਾ ਰੰਗਲਾ ਪੰਜਾਬ ਬਣਾਉਣਗੇ। ਤਾਂ ਲੁਧਿਆਣੇ ਜ਼ਿਮਨੀ ਚੋਣ ਹੈ ਜਿਹੜੀ ਹੋਣ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਦੋ ਤਿੰਨ ਵੀਡੀਓਜ਼ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਚੈਨਲ ਦਾ ਨਾਮ ਤੁਹਾਨੂੰ ਦੱਸ ਦਿੰਦੇ ਹਾਂ, ਲੋਕ ਆਵਾਜ਼ ਟੀਵੀ। ਇਹ ਤੇ ਦੇਖ ਲਿਓ, ਸਾਰੇ ਸਬੂਤ ਤੁਹਾਡੇ ਸਾਹਮਣੇ ਹੋਣਗੇ, ਲੁਧਿਆਣਾ ਦੇ ਲੋਕ ਸਾਹਮਣੇ ਹੋਣਗੇ। ਐਕਟਿਵਾ ਵੀ ਖੜ੍ਹੀ ਹੈ, ਰਾਸ਼ਨ ਦਾ ਭਰਿਆ ਹੋਇਆ ਟਰੱਕ ਵੀ ਖੜ੍ਹਾ ਹੈ ਤੇ ਕੋਈ ਉੱਚ ਅਧਿਕਾਰੀ ਮੌਕੇ ਤੇ ਆ ਕੇ ਸਾਰ ਨਹੀਂ ਲੈ ਰਿਹਾ। ਇਹ ਉੱਥੋਂ ਦੇ ਲੋਕ ਸਾਫ਼-ਸਾਫ਼ ਗੱਲਾਂ ਦੇ ਵਿੱਚ ਮੀਡੀਆ ਸਾਹਮਣੇ ਕਹਿ ਰਹੇ ਆ। ਤਾਂ ਇਹ ਜਿਹੜਾ ਬਦਲਾਅ ਉਹ ਬੌਂਦਲ ਗਿਆ। ਲੋਕਾਂ ਨੂੰ ਡਿਜੀਟਲ ਭਿਖਾਰੀ ਜਿਹੜਾ ਸਮਝਦਾ ਹੈ। ਆਪਾਂ ਡਿਜੀਟਲ ਭਿਖਾਰੀ ਹੋ ਗਏ। ਵੋਟਾਂ ਆ ਗਈਆਂ, ਸ਼ਰਾਬ ਵੰਡਤੀ, ਸ਼ਰਾਬ ਦੇ ਵਿੱਚ ਕੋਈ ਕੈਮੀਕਲ ਦੀ ਵਾਧ ਘਾਟ ਹੋ ਜਾਂਦੀ ਹੈ, ਫਿਰ ਮੁਫਤ ਦਾ ਲਾਲਚ ਕਰਨ ਵਾਲੇ ਉਹਨੂੰ ਪੀ ਲੈਂਦੇ ਹੈ, ਫਿਰ ਕਈ ਮਰ ਜਾਂਦੇ ਹੈ, ਫਿਰ ਧਰਨਾ ਲਾ ਲੈਂਦੇ ਹੈ, ਫਿਰ ਕਹਿ ਦਿੰਦੇ ਜੀ ਨੌਕਰੀ ਦਿਓ। ਮੁਫਤ ਵਾਲੀਆਂ ਚੀਜ਼ਾਂ ਤਾਂ ਆਈਂ ਹੁੰਦੀਆਂ ਨੇ। ਰੱਬ ਨੇ ਹੱਥ ਪੈਰ ਲਾਏ ਆ, ਕਿਰਤ ਕਰੋ। ਦੋ ਘੁੱਟਾਂ ਹਰੇਕ ਬੰਦਾ ਆਥਣੇ ਲਾਉਂਦਾ ਹੈ। ਆਪਦੀ ਕਿਰਤ ਕਮਾਈ ਕਰਕੇ, ਜੇ ਬਾਹਲਾ ਜੀ ਕਰਦਾ ਨਹੀਂ ਰਹਿ ਜਾਂਦਾ, ਦੋ ਘੁੱਟਾਂ ਲਾ ਲਓ, ਪਰ ਆਪਦੀ ਕਿਰਤ ਕਮਾਈ ਵਿੱਚੋਂ। ਉਹੀ ਤੁਹਾਨੂੰ ਰਾਸ ਆਊ। ਮੁਫਤ ਦੀ ਕੋਈ ਚੀਜ਼ ਲੈ ਲਓ, ਉਹ ਨੁਕਸਾਨ ਹੀ ਕਰੂਗੀ। ਤਾਂ ਡਿਜੀਟਲ ਭਿਖਾਰੀ ਬਣਾਤਾ ਵੀ ਵੋਟਾਂ ਆ ਗਈਆਂ, ਆਟਾ ਦੇ ਦਿਓ ਜੀ ਕਿਸੇ ਨੂੰ, ਕਿਸੇ ਨੂੰ ਤੇਲ ਦੇਤਾ, ਕਿਸੇ ਨੂੰ ਸ਼ਰਾਬ ਦੇਤੀ। ਇੱਥੋਂ ਤੱਕ ਕਿ ਜਿਹੜਾ ਮਾੜਾ ਜਿਹਾ ਵੱਡਾ ਪਰਿਵਾਰ ਸੀ, ਇਹ ਵੀ ਮੀਡੀਆ 'ਚ ਗੱਲ ਆਈ ਹੈ ਕਿ ਏਸੀ ਵੀ ਵੰਡੇ ਨੇ। ਸੋ ਕਿੱਥੋਂ ਤੱਕ ਵੋਟਾਂ ਲੈਣ ਲਈ ਲੋਕ ਆ ਜਿਹੜੇ ਉਹ ਗਿਰ ਜਾਂਦੇ ਆ। ਜੇ ਕੰਮ ਕਰਨ ਤੋਂ ਵੋਟਾਂ ਤਾਂ ਆਪ ਹੀ ਪੈ ਜਾਣਗੀਆਂ। ਇਸ ਤੋਂ ਪਹਿਲਾਂ ਪਹਿਲਾਂ ਵਾਲਿਆਂ ਨੂੰ ਕਹੀ ਜਾਂਦੇ ਸੀ ਜੀ ਐਂ ਕਰਦੇ ਆ, ਉਹ ਜੀ ਐਂ ਕਰਦੇ ਆ, ਆਪ ਐਦੂੰ ਵੀ ਥੱਲੇ ਡਿੱਗ ਗਏ। 3 ਸਾਲ ਤੋਂ ਉੱਪਰ ਸਮਾਂ ਹੋ ਗਿਆ ਸਰਕਾਰ ਬਣੀ ਨੂੰ। 3 ਸਾਲਾਂ 'ਚ ਕੋਈ ਤਾਂ ਕੰਮ ਕੀਤਾ ਹੋਊ ਜਿਹੜੇ ਲੋਕ ਵੋਟ ਪਾਉਣਗੇ। ਜੇ ਕੰਮ ਹੀ ਨਹੀਂ ਕੀਤਾ ਤਾਂ ਫਿਰ ਲੋਕ ਜਿਹੜਾ ਉਹ ਵੋਟ ਨਹੀਂ ਪਾਉਣਗੇ। ਸਿੱਧਾ ਜਿਹਾ ਹਿਸਾਬ ਹੈ। ਨਾ ਤਾਂ ਲੋਕਾਂ ਨੂੰ ਆਟਾ ਦਾਲ ਦੇ ਕੇ ਖਰੀਦਿਆ ਜਾ ਸਕਦਾ, ਨਾ ਸ਼ਰਾਬ ਦੇ ਕੇ, ਨਾ ਪੈਸੇ ਵੰਡ ਕੇ, ਨਾ ਏਸੀ ਦੇ ਕੇ। ਆਪ ਹੀ ਵੋਟਾਂ ਤੋਂ ਪਹਿਲਾਂ ਜਨਾਬ ਕਿਹਾ ਕਰਦੇ ਸੀਗੇ ਕਿ ਤੁਹਾਨੂੰ ਪੈਸੇ ਦੇਣ ਆਉਣਗੇ, ਪੈਸੇ ਫੜ ਲਿਓ ਤੇ ਮਤਲਬ ਕਹਿ ਦਿਓ ਵੀ ਹਾਂ। ਤੇ ਫਿਰ ਹੁਣ ਉਹੀ ਗੱਲ ਲੁਧਿਆਣੇ 'ਚ ਆਪਣੇ ਆਪ 'ਤੇ ਲਾਗੂ ਹੋਊਗੀ। ਹੁਣ ਲੋਕ ਫਿਰ ਕਹਿ ਦੇਣਗੇ, ਕਿਸੇ ਨੇ ਤੇਲ ਫੜ ਲਿਆ, ਕਿਸੇ ਨੇ ਆਟਾ ਦਾਲ ਲੈ ਲਿਆ, ਕਿਸੇ ਨੇ ਏਸੀ ਲੈ ਲਿਆ, ਕਿਸੇ ਨੇ ਪੈਸੇ ਲੈ ਲਏ, ਤੇ ਫਿਰ ਵੋਟ ਪਾਉਣ ਵੇਲੇ ਕਹਿਣਗੇ ਮਤਲਬ ਹਾਂ। ਸੋ ਇਹ ਲੋਕ ਨੇ, ਲੋਕ ਹੀ ਲੋਕਤੰਤਰ ਦੇ ਵਿੱਚ ਵੱਡੇ ਹੁੰਦੇ ਆ। ਇਹ ਗੱਲਾਂ ਵੀ ਸੁਣੀਆਂ ਨੇ, ਅੱਜ ਵੀ ਕੰਨਾਂ ਦੇ ਵਿੱਚ ਗੂੰਜਦੀਆਂ ਨੇ। ਕੰਮ ਕਰੋ ਤਾਂ ਵੋਟਾਂ ਵੀ ਪੈਣਗੀਆਂ, ਕੰਮ ਨਹੀਂ ਤਾਂ ਵੋਟ ਨਹੀਂ। ਤਾਂ ਫਿਰ ਹੁਣ ਕਮੈਂਟ ਕਰਕੇ ਦੱਸ ਦਿਓ ਕਿ ਲੁਧਿਆਣੇ ਦੇ ਵਿੱਚ ਤੁਹਾਨੂੰ ਕਿਹਦਾ ਪਲੜਾ ਜਿਹੜਾ ਭਾਰੀ ਲੱਗਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।